ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਹੋਪ ਕਰਦੇ ਸਾਰੇ ਵਧੀਆ ਹੋਵੋਗੇ। ਗੁੱਡ ਮਾਰਨਿੰਗ ਆਪਣੀ ਹੋ ਗਈ ਹੈ। ਗੁੱਡ ਮਾਰਨਿੰਗ ਤਾਂ ਕਾਹਦੀ, ਬਾਰਾਂ ਵੱਜ ਗਏ ਦੁਪਹਿਰ ਦੇ। ਦੇਖ ਸਕਦੇ ਹੋ ਤੁਸੀਂ ਬਾਹਰ ਲਾਲੀ ਖੜੀ ਆਪਣੀ ਛਾਵੇਂ। ਮੌਸਮ ਫੇਰ ਬੱਦਲਬਾਈ ਦਾ, ਲਾਈਟ ਹੈ ਨਹੀਂ, ਗਰਮੀ ਨਾ ਹੋਏ ਪਿਆ ਬੁਰਾ ਹਾਲ। ਤਾਂ ਅੱਜ ਆਪਾਂ ਸੋਚਿਆ ਵੀ ਕੁਛ ਵੱਖਰਾ ਜਿਹਾ ਕਰੀਏ ਨਾ, ਵਲੌਗ ਨੂੰ ਤਾਂ ਉਹ ਉੱਦਾਂ ਹੀ ਬੋਰਿੰਗ ਜਿਹੀ ਹੋਈ ਜਾਂਦੀ ਹੈ। ਤਾਂ ਅੱਜ ਆਪਾਂ ਕਰਨ ਲੱਗੇ ਹਾਂ ਦੀਦੀ ਨਾਲ, ਛੋਟੀ ਦੀਦੀ ਨਾਲ ਇੱਕ ਚੈਲੰਜ। ਚੈਲੰਜ ਕਹਿ ਸਕਦੇ ਹਾਂ ਵੀ ਉਹਨਾਂ ਨੂੰ ਇੱਕ ਓਪਰਚੁਨਿਟੀ ਹੈ। ਆਪਾਂ ਉਹਨਾਂ ਨੂੰ ਕਾਪੀ ਪੈਨ ਦੇਵਾਂਗੇ, ਜਿਵੇਂ ਪਹਿਲਾਂ ਸ਼ਕਲਕ ਬੂਮ ਬੂਮ ਨਹੀਂ ਸੀ ਆਉਂਦਾ, ਉਵੇਂ ਵੀ ਜੋ ਡਰਾ ਕਰਨਗੇ ਹੈਂ।
ਹੈ।
ਹਾਂ, ਵੀ ਜੋ ਵੀ ਤੂੰ ਉਹਦੇ ਤੇ ਕੋਈ ਵੀ ਤਰ੍ਹਾਂ ਦੀ ਚੀਜ਼, ਮਤਲਬ ਕਿ ਆਪਣੇ ਬਜਟ 'ਚ ਹੋਣਾ ਚਾਹੀਦਾ।
ਜੋ ਵੀ।
ਇਹ ਨਹੀਂ ਵੀ ਤੂੰ ਜਹਾਜ਼ ਬਣਾ ਦੇ ਤੇ ਮੈਂ ਜਹਾਜ਼ ਤਾਂ ਕਿੱਥੋਂ ਲਿਆ ਦਾਂਗਾ, ਪਰ ਜੋ ਵੀ ਤੂੰ ਉਹਦੇ ਤੇ ਡਰਾ ਕਰੇਂਗੀ ਹੈ ਨਾ, ਵੀ ਹੋਣਾ ਪਰਫੈਕਟ।
ਹੂੰ ਉਹ ਤੂੰ ਲਿਆ ਕੇ ਦੇਗਾ।
ਇੱਕ ਹਾਂ, ਦੋ ਚੀਜ਼ਾਂ ਨੇ, ਉਹ ਕ- ਦੋ ਕੰਡੀਸ਼ਨ ਰੱਖਾਂਗੇ। ਇੱਕ ਤਾਂ ਤੇਰੇ ਅੱਖਾਂ ਦੇ ਬੰਨੇ ਹੋਏਗੀ ਪੱਟੀ, ਠੀਕ ਹੈ, ਬਲਾਈਂਡ ਫੋਲਡ ਹੋਏਗਾ, ਤੇ ਇੱਕ ਤੂੰ ਬਣਾਏਂਗੀ ਜੋ ਚੀਜ਼, ਤੇਰੇ ਕੋਲ ਦੋ ਮਿੰਟ ਦਾ ਟਾਈਮ ਹੋਊਗਾ, ਜੋ ਜੋ ਤੂੰ ਉੱਤੇ ਬਣਾਤਾ, ਜਿਹੜਾ ਤੂੰ ਅੱਖਾਂ ਘੋੜ ਕੇ ਦੱਸਤਾ ਵੀ ਹਾਂ ਮੇਰੇ ਤੋਂ ਪਰਫੈਕਟ ਬਣਿਆ, ਤਾਂ ਉਹ ਚੀਜ਼ ਮੈਂ ਤੈਨੂੰ ਲਿਆ ਕੇ ਦਊਂਗਾ, ਠੀਕ ਹੈ।
ਹੂੰ ਹੂੰ ਹਾਂ
ਤਾਂ ਚਲੋ ਜੀ, ਦੇਖਦੇ ਹਾਂ ਕੀ ਬਣਦਾ ਕੀ ਨਹੀਂ ਬਣਦਾ। ਵੈਸੇ ਵਿਹਲੇ ਸੀ ਮੈਂ, ਕੁਝ ਵੱਖਰਾ ਜਿਹਾ ਕੀਤਾ ਜਾਵੇ ਤਾਂ ਦੇਖਦੇ ਹਾਂ। ਇੱਕ ਤਾਂ ਨਾ ਵੀ ਆਪਾਂ ਹੁੰਦਾ ਹੀ ਆ ਬੰਦੇ ਨੂੰ ਵੀ ਬੰਦੇ ਦੇ ਮਾਈਂਡ 'ਚ ਕੀ ਚੱਲਦਾ, ਇੰਨੇ ਬਹਾਨੇ ਨਾਲ ਉਹ ਵੀ ਪਤਾ ਲੱਗ ਜੂਗਾ ਵੀ ਹਾਂ ਬੰਦੇ ਨੂੰ ਕੀ ਹੈ। ਜੇ ਉਹਨੂੰ ਫਰੀਡਮ ਦਿੱਤੀ ਜਾਵੇ ਵੀ ਹਾਂ ਤੂੰ ਜੋ ਬਣਾਏਂਗੀ ਉਹ ਤੈਨੂੰ ਲਿਆ ਦਾਂਗੇ। ਤਾਂ ਫਿਰ ਹੁਣ ਦੇਖਦੇ ਹਾਂ ਕੀ ਬਣਦਾ। ਮੂੰਹ ਮਾ ਧੋ ਕੇ ਤਿਆਰ ਹੋ ਗਏ ਨੇ ਇੱਧਰ ਜਨਾਬ। ਤੇ ਅੱਜ ਆਪਾਂ ਬਣਾਂਗੇ, ਕਿਹੜਾ ਹੁੰਦਾ ਉਹ ਸੰਜੂ ਹੁੰਦਾ ਸੀ, ਸੰਜੂ ਦੀ ਸ਼ਕਲਕ ਬੂਮ ਬੂਮ ਵਾਲੀ ਪੈਨਸਲ ਹੁੰਦੀ ਸੀ ਨਾ, ਵੀ ਜਿਹੜੀ ਚੀਜ਼ ਡਰਾ ਕਰਤੀ ਉਹ ਬਾਹਰ ਆ ਜਾਂਦੀ ਸੀ।
ਹੂੰ ਸੰਜੂ।
ਤੇਰੇ ਵਾਸਤੇ ਵੀ ਉਹ ਹੀ ਏ, ਜੋ ਤੂੰ ਬਣਾਤਾ ਉਹ ਬਾਹਰ ਆ ਜਾਏਗਾ, ਠੀਕ ਹੈ। ਦੋ ਮਿੰਟ ਦਾ ਤੇਰੇ ਕੋਲ ਟਾਈਮ ਹੋਏਗਾ, ਨਾਲ ਟਾਈਮਰ ਚੱਲੇਗਾ, ਅੱਖਾਂ ਤੇਰੀਆਂ ਬੰਨੀਆਂ ਹੋਣਗੀਆਂ, ਜੋ ਜੋ ਤੂੰ ਬਣਾਏਂਗੀ ਉਹਦੇ 'ਚ ਆਪ ਹੀ ਦੱਸਦੀ ਵੀ ਹਾਂ ਆਹ ਚੀਜ਼ ਪਰਫੈਕਟ ਏ। ਤੇ ਆਓ ਫਿਰ ਮੈਂ
ਪਰਫੈਕਟ ਨਹੀਂ, ਮੈਂ ਦੱਸੂਗੀ ਆਹ ਆਹ ਚੀਜ਼ ਬਣਾਈ ਹੈ, ਫਿਰ ਜੋ ਤੈਨੂੰ ਲੱਗਾ ਕਿ ਹਾਂ ਇਹ ਦਿਖਦਾ ਪਿਆ ਐਵੇਂ, ਉਹ ਤੂੰ ਠੀਕ ਹੈ, ਓਕੇ ਕਰ।
ਚੱਲ ਉਹ ਆਪਾਂ ਟਾਈਮ ਤੇ ਵੇਖ ਲਾਂਗੇ। ਹੁਣ ਇੱਕ ਵਾਰ ਫਿਰ ਕਰਦੇ ਹਾਂ ਆਪਾਂ, ਹੈਂ।
ਹਾਂ, ਓਕੇ।
ਚਲੋ ਗਾਇਸ, ਉਹ ਜੀ ਇੱਧਰ ਸਾਹ ਸੁੱਕ ਰਿਹਾ।
ਪਾਣੀ ਪੀ ਲਈਏ ਪਹਿਲਾਂ।
ਸੋਚ ਲਿਆਉਣਾ ਵੈਸੇ ਤਾਂ ਨਾ ਦਿਮਾਗ 'ਚ
ਥੋੜਾ ਬਹੁਤਾ।
ਵਾਧੂ ਕੁਛ ਚੱਲੀ ਜਾਂਦਾ ਹੈਗਾ ਹੁਣ ਤਾਂ।
ਵਾਧੂ ਕੁਝ ਚੱਲੀ ਜਾਂਦਾ, ਸਮਝ ਨਹੀਂ ਆਉਂਦੀ ਕੀ।
ਚੱਲ ਜੀ, ਪਹਿਲਾਂ ਕੁੰਡੀ ਲਾਈ ਜਾਵੇ, ਕੋਈ ਡਿਸਟਰਬ ਨਾ ਕਰੇ ਆ ਕੇ, ਹੈਂ।
ਨੋ ਡਿਸਟਰਬੈਂਸ ਅਲਾਉਡ।
ਪੱਟੀ ਤਾਂ ਬੰਨ ਜਿਹੜੀ ਪਿੱਛੇ ਰੱਖ ਲਈ ਬੰਨ, ਮੈਂ ਕੈਪਚਰ ਕਰਦਾ।
ਤੂੰ ਬੰਨੇਗਾ ਕਿ ਮੈਂ ਆਪੇ ਬੰਨ ਲਾਂ?
ਸਾਡਾ ਤੀਜਾ ਪਾਰਟਨਰ ਚਾਹ ਗਿਆ ਹੈ, ਰੋਜੀ ਰੋਟੀ ਕਮਾਉਣ ਕੰਮ ਧੰਦੇ ਤੇ,
ਸਾਡੇ ਵਾਸਤੇ ਰੋਜੀ ਰੋਟੀ ਕਮਾਉਣ।
ਅਸੀਂ ਵਿਹਲੇ। ਬੰਨ ਵੇਖ ਲੈ, ਕੋਈ ਉਹ ਨਹੀਂ ਚਾਹੀਦੀ ਆਪਾਂ ਨੂੰ ਹੇਰਾ ਫੇਰੀ।
ਨਹੀਂ ਲੈ, ਐਡਾ ਤਾਂ ਮੋਟਾ ਏ।
ਹਾਂ ਹਾਂ ਚੱਲ,
ਨੱਕ
ਨੱਕ ਤਾਂ ਕੱਢ ਲਾ, ਇਹ ਨਾ ਹੋਵੇ ਨੱਕ ਦੇ ਥੱਲਿਓਂ ਵੇਂਦੀ ਰਵੇਂ।
ਨਹੀਂ ਵੇਂਦੀ।
ਹੂੰ
ਮੇਰਾ ਨੱਕ ਬਹੁਤ ਟਾਈਟ ਹੋ ਗਿਆ।
ਚੱਲ, ਪੈਨ ਕਿੱਥੇ ਹੈ?
ਤੈਨੂੰ ਪਤਾ ਹੋਵੇ। ਆ ਲੈ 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 ਲੈ, ਦੇ ਖੜ ਜਾ, ਮੈਨੂੰ ਟਾਈਮਰ ਸਟਾਰਟ ਕਰਨ ਦੇ।
ਮੈਂ ਪੈਨ ਕਿੱਥੇ ਹੈ? ਕਾਪੀ ਦਾ ਸਹੀ ਪਾਸਾ ਕਿਹੜਾ?
ਕਾਪੀ ਤਾਂ ਸਹੀ ਪਾਸੇ ਨੂੰ ਕੋਈ ਨਹੀਂ।
ਹਾਂ, ਟਾਈਮਰ ਸ਼ੁਰੂ ਕਰ ਲੈ ਤੂੰ ਪਹਿਲਾਂ।
ਖੜ ਜਾ ਖੜ ਜਾ, ਦੇਖ ਹੈਂ ਕਿੰਨੇ ਦੋ ਮਿੰਟ ਦਾ ਚਾਹੀਦਾ, ਤਿੰਨ ਮਿੰਟ ਦਾ?
ਵੀਰੇ ਬਹੁਤ ਟਾਈਟ ਹੈ। ਚੱਲ ਕੋਈ ਗੱਲ ਨਹੀਂ।
ਚੱਲ ਤੈਨੂੰ ਤਿੰਨ ਤਿੰਨ ਮਿੰਟ ਦੇ ਦਿੰਨੇ ਆ।
ਤਿੰਨ ਮਿੰਟ ਤਾਂ ਦੇ।
ਲਓ ਗਾਇਸ, ਇੱਧਰ ਆਪਣਾ ਟਾਈਮਰ ਸਟਾਰਟ ਕਰਨ ਲੱਗਾ। ਖੜ ਜਾ ਖੜ ਜਾ, ਟਾਈਮਰ ਤੇ ਫੋਕਸ ਮਾਰਨ ਦੇ। ਹੋ ਜਾ ਆ। तो आपका टाइम स्टार्ट होता है अब। चलो बिना देखे ਬਣਾ ਬਣਾ। ਫੇਸ ਥੱਲੇ ਕਰ ਕੇ, ਅੱਖਾਂ ਤੋਂ ਦੀਦਾ ਤੇ ਨਹੀਂ ਪਿਆ, ਮੂੰਹ ਜਮਾਂ ਥੱਲੇ।
ਨਹੀਂ, ਉਹ ਮੈਨੂੰ ਤਾਂ ਪਤਾ ਹੀ ਨਹੀਂ ਮੇਰਾ ਮੂੰਹ ਹੀ ਕਿੱਥੇ ਹੈ।
ਹਾਂ ਨਹੀਂ ਨਹੀਂ, ਹਾਂ ਹੁਣ ਚੱਲ,
ਕੀ ਬਣਾਵਾਂ?
ਜੋ ਤੇਰਾ ਜੀ ਕਰੇ। ਟਾਈਮਰ ਆਪਣਾ ਸਟਾਰਟ ਹੈਗਾ ਇਹਦੇ ਨਾਲ ਨਾਲ। ਹੈ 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 ਅੱਛਾ, ਡਰਮੀ ਡਰਮੀ ਕੂਲ ਇਹ ਅਗਲੇ
ਰਾਈਟਿੰਗ ਤੇ ਨਹੀਂ ਜਾਣਾ। ਨਹੀਂ ਨਹੀਂ, ਡੈਰੀ ਮਿਲਕ ਲਿਖਿਆ ਹੈ।
ਲੈ ਚਾਕਲੇਟ ਲਿਖਤੀ ਪਹਿਲਾਂ ਹੀ। ਚਾਕਲੇਟ ਦੇਖ ਲਓ ਗਾਇਸ, ਇਹਨੂੰ ਡੈਰੀ ਮਿਲਕ ਮਿਲਣੀ ਜੇ ਐਵੇਂ ਦੀ। ਠੀਕ ਹੈ, ਐ ਤਾਂ ਤੂੰ ਲਿਖੀ ਜਾਏਂਗੀ ਤਾਂ ਫਿਰ ਕਲੀਅਰ ਹੀ ਹੁੰਦਾ ਜਾਏਗਾ।
ਬਣਾ।
ਤੂੰ ਪਹਿਲਾਂ ਹਾਂ ਪੇਂਟਿੰਗ ਬਣਾ ਤਾਂ ਉਹਦੇ ਤੇ ਤੈਨੂੰ ਲੱਗੇ ਵੀ ਹਾਂ। ਚਲੋ ਜੀ, ਇੱਕ ਆਈਟਮ ਹੋਰ ਬਣ ਗਈ। ਬੜੀ ਸਪੀਡ ਹੈ। ਓ ਮਾਈ ਗॉड, ਓਏ ਹੋਏ ਓਏ ਹੋਏ ਓਏ ਹੋਏ ਓਏ ਹੋਏ ਓਏ ਹੋਏ।
ਪਤਾ ਨਹੀਂ ਕੰਨ ਉਹਦੀਆਂ ਅੱਖਾਂ 'ਚ ਲੱਗ ਗਈ ਹੋਣੀ।
ਥੱਲੇ ਕਰ ਮੂੰਹ ਤੂੰ, ਮੈਨੂੰ ਲੱਗਦਾ ਥੱਲੋਂ ਵੇਹਣੀ ਪਈ ਏ।
ਨਹੀਂ ਨਹੀਂ ਵਹਿੰਦੀ ਪਈ।
ਹਾਂ ਇੱਥੇ ਰੱਖ, ਇੱਥੇ ਰੱਖ। ਤੁਹਾਨੂੰ ਜ਼ੂਮ ਕਰਕੇ ਵਿਖਾ ਦਵਾਂ ਗਾਇਸ।
ਕੀ ਬਣ ਗਿਆ?
ਠੀਕ ਹੈ, ਇਹ ਬਣ ਗਿਆ ਬਿਨਾਂ ਧੋਣ ਵਾਲਾ ਬੰਦਾ।
ਧੌਣ ਵੀ ਲਾ ਦਾ। ਕਿੱਥੇ ਗਈ?
ਹਾਂ ਆ ਰਹੀ ਆ ਰਹੀ, ਇੱਥੇ ਇੱਥੇ ਇੱਥੇ, ਹਾਂ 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 ਇੱਥੇ ਹੀ।
ਇੱਥੇ ਪੱਕਾ ਸਿਰ ਲਾ ਦਾ।
ਪੱਕਾ ਪੱਕਾ। ਲਾ ਦੇ ਲਾ ਦੇ ਲਾ ਦੇ ਲਾ ਦੇ। ਚਾ ਤੇ ਆ ਇੱਥੇ ਠੀਕ।
ਕਿੱਥੇ ਲਵਾਤਾ ਹੀ?
ਲਓ ਗਾਇਸ, ਟਾਈਮ ਚੱਲੀ ਜਾਂਦਾ।
ਸਹੀ ਹੈ।
ਹਾਂ ਸਹੀ ਹੈ, ਟਾਈਮ ਫੋਕਸ ਨਹੀਂ ਮਾਰਦਾ ਵਾ ਟਾਈਮ ਤੇ।
ਹੋਰ ਕੀ ਕੀ ਬਣਾਤਾ ਹੋਰ?
ਤੇਰਾ ਇਹ ਡੇਢ ਮਿੰਟ ਹੋ ਗਿਆ ਤੇ ਡੇਢ ਮਿੰਟ ਹੀ ਰਹਿ ਗਿਆ।
ਹੈ
ਹਾਂ ਇੱਥੇ ਰੱਖ, ਇੱਥੇ ਰੱਖ। ਇਹ ਐ ਪਤਾ ਨਹੀਂ ਕੀ ਬਣਾਉਂਦੇ ਵੀ ਚਿਗੜੂ ਚਿਗੜੂ ਜਿਹੇ। ਆਹ ਵੇਖੋ ਜਿਵੇਂ ਐ ਇਹਦੇ ਵੀ ਐ ਬਣਾਏ।
ਆ ਆ ਪੌਂਡਸ ਲਿਖੇ
ਲੈ ਲੈ, ਲਿਖਣਾ ਥੋੜੀ ਹੈ, ਪਹਿਲਾਂ ਹੀ ਦੱਸੀ ਜੰਨੀ।
ਨਾਲ ਲਿਖ ਦਵਾ, ਪੌਂਡਸ ਵਾਲੀ ਕਰੀਮ ਨਹੀਂ, ਫੇਸ ਵਾਸ਼ ਚਾਹੀਦਾ ਹੈ।
ਅੱਛਾ ਫੇਸ ਵਾਸ਼ ਚਾਹੀਦਾ ਤੇਰਾ?
ਹੂੰ
ਫੇਸ ਵਾਸ਼ ਤਾਂ ਵੇਖ ਕੇ ਦੱਸੀ ਵੀ ਤੂੰ ਹਾਂ ਫੇਸ ਵਾਸ਼।
ਦੁਬਾਰੇ ਬਣਾਣਾ।
ਉਹ ਤੇਰੀ ਮਰਜ਼ੀ ਏ।
ਸੋਹਣਾ ਬਣਨਾ ਚਾਹੀਦਾ ਹੈ ਨਾ। ਹੁਣ ਉਹ ਕਿੱਥੇ ਰਹਿ ਗਿਆ?
ਅੱਛਾ ਇਹ ਇਹ ਐਂਡ ਵਾਲਾ
ਕਿੱਥੇ ਰਹਿ ਗਿਆ? ਦੱਸ ਕਿੱਥੇ ਹੈ?
ਮੈਨੂੰ ਕੀ ਪਤਾ ਕਿੱਥੇ ਰਹਿ ਗਿਆ।
ਆ ਪਤਲਾ ਹੁੰਦਾ ਹੈ ਅੱਗੋਂ ਥੋੜਾ ਜਿਹਾ ਹੈ।
ਅੱਛਾ ਠੀਕ ਹੈ ਠੀਕ ਹੈ।
ਹੁਣ ਇੱਥੇ ਪੌਂਡਸ ਲਿਖਦਾ।
ਲਓ ਗਾਇਸ, ਟਾਈਮ ਤੁਸੀਂ ਚੈੱਕ ਕਰ ਸਕਦੇ ਜੀ।
ਕਿੰਨਾ ਰਹਿ ਗਿਆ? ਜਲਦੀ ਬੋਲ।
ਟਾਈਮ ਤੇ ਰਹਿ ਗਿਆ ਉਣਤਾਲੀ ਸੈਕਿੰਡ। ਸ਼ਾਬਾਸ਼।
ਹੋਰ ਕੀ ਚਾਹੀਦਾ ਮੈਨੂੰ?
ਲੈ ਤੇਰਾ ਬਾ ਇੱਥੇ ਹੀ ਫੇਸ ਵਾਸ਼ ਤੇ ਫੇਸ ਵਾਸ਼ ਤੇ ਇੱਥੇ ਹੀ ਤੇਰਾ ਧਿਆਨ ਡੇਅਰੀ ਮਿਲਕ ਆਈ ਸਭ ਨਾਲੋਂ ਪਹਿਲਾਂ ਤੇਰੇ ਦਿਮਾਗ 'ਚ।
ਓਏ ਹੀਰੇ, ਸੋ ਚੁੱਪ ਚੁੱਪ, ਸੌਰੀ।
ਬੰਦਾ ਪੁੱਛੇ ਤੂੰ ਜਹਾਜ਼ ਜੂਜ ਬਣਾ ਦੇ, ਟਰੱਕ ਟਰਾਲਾ।
ਨਹੀਂ, ਜੋ ਉਹ ਆ ਹੀਲ ਬਣਾਈ।
ਆ ਗਈ। ਇਹ ਹੀਲ ਹੈ ਕਿ ਪੰਜਾਬੀ ਜੁੱਤੀ ਹੈ?
ਉਹ ਥੱਲੇ ਉਹ ਲਾਈ ਹੈ ਮੈਂ ਡਰ ਬਣਾ ਦਿੰਦੀ ਐਡੀ।
ਕਿਸੇ ਲਾ, ਦੁਬਾਰਾ ਲਾ। ਹਾਂ, ਅੱਛਾ, ਵੱਡੀ ਹੀਲ ਚਾਹੀਦੀ ਹੈ।
ਹੁਣ ਠੀਕ ਹੈ। ਵੱਡੀ।
ਠੀਕ ਹੈ, ਇਹ ਤੇਰਾ ਹੀਲ ਨਹੀਂ ਹੈ, ਪਤਾ ਕੀ ਬਣ ਗਿਆ ਵੈਸੇ?
ਹੋਰ ਆ ਇਹ ਮੈਂ ਨਹੀਂ ਰੋ- ਹਾਂ, ਇਹ ਇੱਥੇ ਜਗ੍ਹਾ ਹੈਗੀ, ਇੱਧਰ ਬਣਾ ਲੈਂਦੇ
ਚੱਲ ਬਾਅਦ ਚ ਦੱਸਾਂਗਾ ਕੀ ਬਣ ਗਿਆ। ਬਣਾ ਲਾ, ਬਣਾ ਲਾ, ਜੋ ਮਰਜ਼ੀ ਬਣਾ ਲਾ। ਟਾਈਮ ਤੇਰਾ ਰਹਿ ਗਿਆ ਚੌਦਾਂ ਸੈਕਿੰਡ। ਫੋਕਸ ਵਿਚਾਰਾ।
ਆ। ਆ ਵੇਖੀ।
ਹਾਂ,
ਆ ਪਤਾ ਨਹੀਂ ਸੂਟ ਬਣਿਆ ਕਿ ਨਹੀਂ, ਪਰ ਇਹ ਪੰਜ ਲਿਖਿਆ ਵੀ ਪੰਜ ਸੂਟ।
ਉੱਥੇ ਰੱਖ, ਪੰਜ ਸੂਟ।
ਪੰਜ ਸੂਟ ਬਣਾ ਲੈਂਦੀ ਆ ਜਾਣਾ ਹੈ ਤਾਂ।
ਠੀਕ ਹੈ, ਠੀਕ ਹੈ।
ਬਸ ਇੰਨੇ ਬੜੇ ਨੇ। ਹੋਰ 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 ਹੋ ਗਿਆ।
ਲੋ ਗਾਇਸ, ਇਧਰ ਆਪਣਾ ਟੌਪ ਟੌਪ
ਟੌਪ ਵੀ ਬਣਾ ਲੈਂਦੇ, ਟੌਪ ਬਣਾ ਲੈਂਦੇ। ਉਹ ਲੱਤ ਲੱਗੀ।
ਠੀਕ,
ਪੈਂਟ ਵੀ ਇੱਕ ਇੱਕ ਪੈਂਟ ਵੀ।
ਟੌਪ ਦੇ ਨਾਲ ਕਿਹੜੀ ਲੱਤ ਆਉਂਦੀ ਹੁੰਦੀ ਏ? ਚਲੋ ਗਾਇਸ, ਟਾਈਮ ਆਪਣਾ ਓਵਰ ਹੋ ਗਿਆ, ਫਿਰ ਕਰਦੇ ਸਟਾਪ।
ਉਹ ਪੈਂਟ ਬਣਾਈਏ। ਆ ਪੈਂਟ ਬਣ ਗਈ।
ਖੜ ਜਾ, ਖੜ ਜਾ ਹੁਣ ਇੱਕ ਮਿੰਟ, ਮੈਨੂੰ ਟਾਈਮਰ ਸਾਈਡ ਤੇ ਰੱਖਣ ਦੇ। ਤੇ ਹੁਣ ਤੂੰ ਅੱਖਾਂ ਖੋਲ ਸਕਦੀ ਏ। ਪਹਿਲਾਂ ਤੂੰ ਆਪਦੇ ਪੰਜ ਸੂਟ ਵੇਖ ਲੈ।
ਵਾਓ, ਆ ਕਿੱਦਾਂ ਸੋਹਣਾ ਬਣਿਆ ਵੇਖ, ਨਾਟ ਬੈਡ।
ਕੀ ਨੋਟ ਬੈਡ ਇਹ ਬਣਾਇਆ ਹੀ ਬਾਅਦ ਚ ਤੂੰ।
ਹਾਂ, ਟਾਈਮਰ ਹੋ ਗਿਆ ਸੀ ਇੱਥੇ।
ਟਾਈਮ, ਹਾਂ, ਪੈਂਟ ਬੈਲਟ ਵੀ ਲੈ ਲਾਂਗੇ।
ਆ ਪੈਂਟ ਲੱਗਦੀ ਏ, ਬੈਲਟ ਲਾਉਣੀ ਰਹਿ ਗਈ। ਜੇਬਾਂ
ਅੱਛਾ, ਉਹ ਮੈਂ ਇਹ ਤਾਂ ਹੁਣ ਬਣਦੀ ਪਈ ਨਾ, ਪਰਫੈਕਟ ਨਹੀਂ ਗੀ।
ਤੇ ਇੱਧਰ ਆ ਜਾਓ।
ਹਾਂ ਆ ਠੀਕ ਹੈ ਜੀ, ਠੀਕ ਹੈ।
ਆ ਡੇਰੀ ਮਿਲਕ ਠੀਕ ਹੈ, ਐਵੇਂ ਜੀ ਹੁੰਦੀ ਏ।
ਹਾਂ ਹਾਂ, ਹੁਣ ਤੂੰ ਵੇਖ ਇਹ, ਚੱਲ ਮੰਨ ਲੈਨੇ ਤੇਰੇ ਡੇਰੀ ਮਿਲਕ ਠੀਕ ਹੈ।
ਚਕੇ।
ਹੁਣ ਤੂੰ ਆ ਕੀ ਸੀ? ਹੀਲ।
ਹੂੰ ਹੂੰ ਹਾਂ,
ਹੀਲ ਨਹੀਂ ਗੀ ਇਹ, ਇਹ ਆ ਬੂਟ, ਕਿਉਂਕਿ ਹੀਲ ਦੇ ਉੱਤੇ ਆ ਲੱਤ ਹੁੰਦੀ ਮਨਾ ਕਿ ਹੀਲ ਦੇ ਉੱਤੇ ਆ ਹੁੰਦਾ ਕਵਰ, ਠੀਕ ਹੈ। ਤਾਂ ਨਾ ਨਾ ਨਾ, ਕਿਉਂਕਿ ਤੂੰ ਹੀਲ ਕਿਹਾ ਸੀ।
ਇਹ ਕੀ ਗੱਲ ਹੈ? ਚਲ,
ਜੇ ਤੂੰ ਕਿਹਾ ਹੁੰਦਾ ਵੀ ਆ ਮੈਨੂੰ ਚਾਹੀਦਾ ਤਾਂ ਮਤਲਬ ਇਹ ਬੂਟ ਦੇ ਵਿੱਚ ਆਪਾਂ ਆਉਂਦੇ ਜਿਹੜੇ ਹਾਈ ਲੱਤ ਵਾਲੇ ਬੂਟ ਹੁੰਦੇ ਤੈਨੂੰ ਲੈ ਦੇਣੇ ਸੀ। ਕੋਈ ਏਡੀ ਚੱਕਰ ਵਾਲੀ ਗੱਲ ਨਹੀਂ, ਆਪਣੇ ਬਜਟ ਦੇ ਵਿੱਚ ਸੀਗੇ।
ਆ ਵੀ ਨਹੀਂ ਫਿਰ ਹੀਲ।
ਇਹਦਾ ਅੱਗੇ ਮੈਂ ਕੁੰਡੀ ਹੀਲ ਕਿਹੜੀ ਹੁੰਦੀ ਏ, ਜੇ ਕੋਈ ਮਿਲੀ ਤਾਂ ਤੈਨੂੰ ਲੈ ਦਾਂਗਾ।
ਚਲ,
ਇਹ ਇਹ ਆਪਾਂ ਪੈਂਡਿੰਗ 'ਚ ਰੱਖ ਲੈਂਦੇ ਹਾਂ, ਜੇ ਆਪਾਂ ਹੀਲ ਲੱਭੀ।
ਆ ਕੀ ਬਣਾਇਆ?
ਇਹ ਆ ਦੇਖੋ ਇੱਥੇ ਇਹਨੇ ਆ ਕੀ ਬਣਾਇਆ ਸੀ? ਹੈਂ, ਚੀਟਿੰਗ ਨਹੀਂ ਕਰਾਈ, ਬਣਾਇਆ ਕੀ ਸੀ?
ਇਹ ਤੂੰ ਚੀਟਿੰਗ ਕਰਾਈ ਹੈ।
ਆ ਸੂਟ ਬਣਾਇਆ ਸੀ ਤੇ ਸੂਟ ਦੇ ਉੱਤੇ ਮੂੰਹ ਤੈਨੂੰ ਕੌਣ ਦੇਗਾ ਸੂਟ ਤੇ?
ਆ ਸੂਟ ਹੀ ਬਣਾਇਆ ਸੀ ਸ਼ਾਇਦ। ਤੂੰ ਕਿਹਾ ਬਿਨਾਂ ਧੋਣ ਵਾਲਾ ਕੁਝ ਬਣਾਤਾ।
ਇਹ ਹਾਂ ਦੇ, ਤੂੰ ਤਾਂ ਸੂਟ ਬਣਾਇਆ ਤੇ ਮੈਂ ਕਿਹਾ ਇਹਦਾ ਬੰਦਾ ਬਣ ਗਿਆ। ਤੂੰ ਕਿਹਾ ਚੱਲ ਮੈਂ ਮੂੰਹ ਵੀ ਲਾ ਦਿੰਨੀ ਆ। ਸੂਟ ਐਵੇਂ ਦਾ ਹੁੰਦਾ? ਹੁਣ ਤੂੰ ਦੱਸ ਮੈਨੂੰ, ਤੂੰ ਐਵੇਂ ਦਾ ਸੂਟ ਚਾਹੀਦਾ?
ਤੇ ਹੋਰ ਆ ਸ਼ਰਾਰਾ ਬਣਾ ਲਾ ਚੱਲ।
ਅੱਛਾ, ਐ ਹੁਣ ਸ਼ਰਾਰਾ ਕੀਤਾ। ਆਹ ਕੀ ਬਣਾਇਆ? ਬਿੱਲੀ? ਬਿੱਲੀ ਚਾਹੀਦੀ, ਪੈਟ ਰੱਖਣਾ ਹੈ।
ਬੇਬੇ, ਟੈਡੀ ਬੀਅਰ ਬਣਾਇਆ ਹੈ। ਟੈਡੀ ਬੀਅਰ ਹੈ, ਟੈਡੀ ਬੀਅਰ ਹੈ।
ਕਿਹੜਾ ਆਹ ਕਿਹੜਾ ਟੈਡੀ ਬੀਅਰ ਏ? ਡੋਰੀਮੋਨ ਏ? ਅੱਛਾ, ਇੱਕ ਚਾਜੀ ਦਾ ਚਾਲੇ ਕੰਨ ਹੋਇਆ, ਤੈਨੂੰ ਉਹ ਲਿਆ ਦਾਂਗੇ।
ਨਹੀਂ ਯਾਰ,
ਨਾ ਨਾ ਵੀਰੇ, ਮੈਂ ਤੈਨੂੰ ਕਿਹਾ ਸੀ ਪਰਫੈਕਟ ਹੈ, ਕਿਉਂਕਿ ਇਹ ਐ ਐ ਐ ਐ ਇਹ ਵੀ ਕੈਂਸਲ।
ਆ ਵੀ ਕੈਂਸਲ। ਆ ਆ ਜਲੇਬੀਆਂ,
ਓ ਮਾਈ ਗੋਡ, ਮੈਂ ਤਾਂ ਕਿਤੇ ਇਹਦੇ ਡੇਲੇ ਬਾਹਰ ਆ ਗਏ ਨੇ।
ਜਲੇ ਜਲੇਬੀਆਂ ਤੇ ਜਲੇਬੀਆਂ ਲੱਗੀ ਜਾਂਦੀਆਂ ਬਈ ਜਲੇਬੀਆਂ।
ਚੱਲ ਤੈਨੂੰ ਜਲੇਬੀ ਤਾਂ ਹੁਣ ਕਹਿ ਹੀ ਸਕਦੇ, ਜਲੇਬੀ ਤਾਂ ਹੁੰਦੀ ਐਵੇਂ ਜੇ।
ਆ ਆ ਮੇਰਾ ਫੇਸ ਵਾਸ਼ ਪੌਂਡਸ ਵਾਲਾ ਲੱਗਦਾ ਪਿਆ ਲੈ।
ਇਹ ਜਿਹੜਾ ਇੱਥੋਂ ਲੀਕ ਹੋਇਆ ਉਹ ਹੁਣ ਬਣਾ ਨਾ, ਜਿਹੜਾ ਲੀਕ ਹੋਇਆ ਉਹ ਲਿਆ ਦਾਂਗਾ।
ਨਹੀਂ, ਕੋਈ ਗੱਲ ਨਹੀਂ। ਨਹੀਂ, ਆ ਵੀ ਠੀਕ ਹੈ।
ਚੱਲ ਇਹ ਬਣਾਇਆ ਤੂੰ, ਇੱਕ ਹੀ ਬਣਾਇਆ ਪੌਂਡਸ ਦਾ।
ਆ ਜ਼ਿਆਦਾ ਸਹੀ ਬਣਿਆ ਹੈ।
ਇਹ ਇਹ ਫੋਸ ਫੇਸ ਵਾਸ਼, ਇਹ ਵੀ ਫੇਸ ਵਾਸ਼
ਹਾਂ, ਇਹ ਆ ਇਹ ਰਿਜੈਕਟ ਕਰ ਦੋ। ਆ ਸਹੀ ਹੈ।
ਠੀਕ ਹੈ।
ਆ ਵੀ ਲੀਕ ਤਾਂ ਹੋ ਹੀ ਗਿਆ ਹੈ। ਚਲੋ ਆਗੇ ਚਲਤੇ हैं।
ਉਹ ਹੂੰ ਪੰਜ ਸੂਟ ਤੈਨੂੰ ਚਾਹੀਦੇ ਨੇ। ਚੱਲ ਗਾਇਸ, ਗਾਂ ਇਹਦਾ ਬਰਥਡੇ ਆਈ ਜਾਂਦਾ, ਬਰਥਡੇ ਤੇ ਤੂੰ ਦੇ ਦਾਂਗੇ, ਕੋਈ ਚੱਕਰ ਨਹੀਂ, ਪੰਜ ਸੂਟ ਦੇ ਦਾਂਗੇ, ਠੀਕ ਹੈ।
ਹਾਂ, ਅੰਨੀ ਠੀਕ। ਪੰਜ ਸੂਟ ਪੰਜ
ਹਾਂ, ਲਿਆ ਕੇ ਮੈਂ ਦਵਾਂਗਾ ਆਪਦੀ ਮਰਜ਼ੀ ਦੇ।
ਨਾ, ਹਾਂ, ਠੀਕ।
ਨੋ ਚੱਲ ਕੋਈ ਨਹੀਂ, ਜਾ ਕੇ ਲੈ ਆਵਾਂਗੇ। ਜਿਹੜੀਆਂ ਬਾਕੀ ਆਹ ਵਾਲੀਆਂ ਹੁਣ ਇਹਦੇ ਆਈਟਮਾਂ ਕਿਹੜੀਆਂ ਕਿਹੜੀਆਂ ਠੀਕ ਹੋਈਆਂ? ਡੈਰੀ ਮਿਲਕ ਤੇ ਆ ਗਈ ਜਲੇਬੀ, ਪੌਂਡਸ ਫੇਸ ਵਾਸ਼।
ਜਲੇਬੀਆਂ ਤੇ ਪੌਂਡਸ।
ਮਤਲਬ ਕਿ ਇੱਕ ਇਹਨਾਂ ਦੋਵਾਂ ਦੇ ਦੋ ਬਣਾਏ, ਪਰ ਇੱਕ ਹੀ ਲਿਆਉਣਾ ਨਾ।
ਦੇਖੀ ਲਿਆਉਣਾ।
ਤਿੰਨ ਤਿੰਨ ਮਿੰਟਾਂ 'ਚ ਤੇਰੇ ਤਿੰਨ ਆਈਟਮਾਂ ਸਹੀ ਹੋਈਆਂ ਨੇ ਨਾ। ਚਲੋ ਠੀਕ ਹੈ।
ਹਾਂ, ਲਿਆ ਦੇ ਫਿਰ ਆਹ ਕੁਛ।
ਕੀ ਹੁਣ ਡੈਰੀ ਮਿਲਕ, ਜਲੇਬੀਆਂ ਤੇ ਪੌਂਡਸ ਫੇਸ ਵਾਸ਼ ਹੈ। ਗਰਮੀ ਅੱਜ ਗਾਇਜ਼, ਲਾਈਟ ਹੈ ਨਹੀਂ, ਪੱਖਾ ਸਾਡਾ ਬੰਦ ਹੈ ਤੇ ਕਾਲਾ ਵੀ ਹੋਇਆ ਪਿਆ।
ਗਾਇਸ,
ਚਲੋ ਹੁਣ ਆਪਾਂ ਚੱਲਦੇ ਆਂ, ਪਸੀਨੋ ਪਸੀਨੀ ਹੋ ਗਏ ਆ। ਚੈਲੰਜ ਮੈਨੂੰ ਲੱਗਿਆ ਸੀ ਵੀ ਹਾਂ ਥੋੜਾ ਹਿੱਲ ਜਾਏਗਾ ਬਜਟ, ਕਿਉਂਕਿ ਇਹਦੀ ਡਰਾਇੰਗ ਮੇਰੇ ਹਿਸਾਬ ਨਾਲ ਚੰਗੀ ਸੀ ਸ਼ੁਰੂ ਤੋਂ, ਪਰ ਅੱਖਾਂ ਬੰਦ ਸੀ, ਕੋਈ ਵੀ ਧੋਖਾ ਖਾ ਸਕਦਾ। ਤਾਂ ਹੁਣ ਆਪਣਾ ਕੰਮ ਠੀਕ ਠਾਕ ਬਜਟ ਵਿੱਚ ਰਿਹਾ ਹਨਾ।
ਤੂੰ ਪੰਜ ਸੂਟ ਵੱਡੇ ਤੇ ਛੱਡ ਤੇ ਹੀ।
ਬਟ ਚੱਲ ਉਹ ਤਾਂ ਹੁਣ ਫਿਰ ਹੁਣ ਪੰਜ ਸੂਟਾਂ ਦੀ ਗੱਲ ਹੈ ਤਾਂ ਤੈਨੂੰ ਨਾਲ ਲਿਜਾ ਕੇ ਅਸਕਰ ਆਪਾਂ ਤਿਆਰ ਸ਼ਿਆਰ ਹੋ ਕੇ ਮਾਰਕੀਟ ਜਾਵਾਂਗੇ। ਪੰਜ ਸੂਟ ਤੈਨੂੰ ਕਿੰਨੇ ਲੈ ਕੇ ਦੇਣੇ ਨੇ? ਬਰਥਡੇ ਆਈ ਜਾਂਦਾ, ਚੱਲ ਕੋਈ ਨਹੀਂ, ਦੇਖ ਲਾਂਗੇ ਉਦੋਂ ਦੀ ਉਦੋਂ ਨਾ ਦੇਖਾਂਗੇ।
ਚਲੋ ਜੀ ਬੇਟਾ ਜੀ, ਤੁਸੀਂ ਆਹ ਪਹਿਲਾਂ ਆਹ ਪਾਈ ਤਿੰਨ ਆਈਟਮਾਂ ਮੈਨੂੰ ਲਿਆ ਕੇ ਦਿਓ। ਵੇਖ ਕਿੱਡੀ ਸੋਹਣੀ ਮੇਰੀ ਡਰਾਇੰਗ ਹੈ, ਵੇਖ ਕਿੱਡਾ ਐਡਾ ਸੋਹਣਾ ਮੂੰਹ ਬਣਾਇਆ ਕਿਸੇ ਨੇ।
ਓਹੋ, ਦੇਖ ਹੀ ਸਕਦੇ ਤੁਸੀਂ ਮੂੰਹ ਆਹ ਵੇਖ, ਆਹ ਧੌਣ ਰਹਿ ਗਈ ਤੇ ਆਹ ਮੂੰਹ ਰਹਿ ਗਿਆ ਇਹਦਾ।
ਤਾਂ ਫਿਰ ਉਹ ਮੇਰੀ ਅੱਖਾਂ ਹੀ ਬੰਦ ਸੀਗੀਆਂ।
ਚਲੋ ਗਾਇਸ, ਹੁਣ ਆਪਾਂ ਚੱਲਦੇ ਆਂ ਇਹਦੀ ਫਰਮਾਇਸ਼ ਪੂਰੀ ਕਰਨ ਵਾਸਤੇ।
ਯੈਸ।
ਜੇ ਤੈਨੂੰ ਅੱਖਾਂ ਘੇੜ ਕੇ, ਚੱਲ ਤੈਨੂੰ ਇੱਕ ਉਹ ਦਿੰਨਾ ਮੈਂ, ਤੂੰ ਅੱਖਾਂ ਘੇੜ ਕੇ ਚੀਜ਼ ਬਣਾ, ਪਰਫੈਕਟ ਹੋਣੀ ਚਾਹੀਦੀ ਏ।
ਹਾਂ ਹਾਂ, ਜਮਾ ਪਰਫੈਕਟ।
ਤਾਂ ਉਹ ਹਾਂ ਅੱਜ ਤਾਂ ਨਹੀਂ, ਪਰ ਆਪਾਂ ਫੇਰ ਪੂਰੇ ਕਰ ਦਾਂਗੇ, ਕਿਉਂਕਿ ਪਰਫੈਕਟ ਦਾ ਫਿਰ ਤੈਨੂੰ ਪਤਾ ਹੀ ਹੈ, ਫਿਰ ਤੂੰ ਕੋਈ ਚਾਹੀਦੀ ਚੀਜ਼ ਬਣਾਏਂਗੀ
ਨਹੀਂ, ਕੀ ਬਣਾਵਾਂ?
ਜੋ ਤੇਰੇ ਵਧੀਆ ਐਨ ਵੀ ਤੂੰ ਆਪਦੀ ਡਰਾਇੰਗ ਸ਼ੋਅ ਕਰਨ ਦਾ ਤੈਨੂੰ ਮੌਕਾ ਦਿੱਤਾ।
ਮੇਰੀ ਡਰਾਇੰਗ ਤੈਨੂੰ ਕਿੰਨੇ ਕਿਹਾ ਵਧੀਆ ਹੈ?
ਨਹੀਂ ਵਧੀਆ, ਚਲੋ ਠੀਕ ਹੈ ਗਾਇਸ।
ਨਾ। ਹਾਂ, ਨਹੀਂ, ਮੈਂ ਬਣਾਉਣੀ ਹੈ, ਬਣਾਉਣੀ ਹੈ। ਮੈਂ ਕੋ- ਹੁਣ ਨਹੀਂ ਬਣਾਈ, ਮੈਨੂੰ ਹੁਣ ਨਹੀਂ ਚਾਹੀਦੀ, ਪਰ ਮੈਂ ਆਈਸਕ੍ਰੀਮ ਸੋਹਣੀ ਬਣਾ ਸਕਦੀ ਹਾਂ।
ਹਾਂ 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 ਚੱਲ ਠੀਕ ਹੈ, ਤੇ ਆਈਸਕ੍ਰੀਮ ਵੀ ਲਿਆ ਦਾਂਗੇ, ਪਰ ਤੂੰ ਬਣਾਈ ਨਹੀਂ, ਉਹਦਾ ਤੇਰੇ ਦਿਮਾਗ 'ਚ ਨਹੀਂ ਆਇਆ।
ਹੁਣ ਨਹੀਂ। ਹਾਂ, ਇਹਦੇ ਤਾਂ ਬਣਾਈ ਨਹੀਂ, ਆ ਬਣ ਗਈ।
ਹਾਂ, ਐਵੇਂ ਬਣ ਗਈ, ਵਾਹ ਜੀ ਵਾਹ।
ਵਧੀਆ ਬਣ ਜਾਣੀ ਸੀ, ਨਾਲੇ ਮਿਲ ਵੀ ਜਾਣੀ ਸੀ।
ਹੈਂ, ਬਣਾਈ ਵੀ ਕਿਹੜੀ, ਜਿਹੜੀ ਦਸ ਰੁਪਏ ਦੀ ਸੌਫਟੀ ਆ ਜਾਂਦੀ।
ਵੇ ਵਧੀਆ ਵਾਲੀ ਏ, ਐ ਕਰਦੇ
ਹਾਂ, ਵਧੀਆ ਵਾਲੀ ਕਿੱਥੇ ਲਿਖਿਆ? ਵਧੀਆ ਵਾਲੀ ਕਿੱਥੇ ਲਿਖਿਆ?
ਇਹ ਸੌਫਟ ਹੀ ਨਹੀਂ ਗੀ, ਚਾਲੀ ਰੁਪਈਆਂ ਵਾਲੀ ਏ।
ਹਾਂ, ਅੱਛਾ ਠੀਕ ਹੈ।
ਹੋਰ ਉੱਤੇ ਪੈਸੇ ਵੀ ਲਿਖਣੇ ਸੀ ਮੈਂ।
ਹੂੰ
ਚੱਲ ਹੁਣ ਮੈਂ ਤੈਨੂੰ ਉਹ ਦੋ ਤਰ੍ਹਾਂ ਦੀਆਂ ਬਣਾ ਕੇ ਵਿਖਾਵਾਂਗੀ।
ਹੂੰ ਲਓ ਗਾਇਸ, ਡਰਾਇੰਗ ਚੈੱਕ ਕਰੋ।
ਇੱਕ ਤਾਂ ਐਵੇਂ ਵਾਲੀ ਆਹ ਵਿੰਗੀ ਹੋ ਗਈ, ਪੈਨਸਲ ਲਿਆ ਕੇ ਦੇ।
ਹੂੰ ਪ੍ਰਕਾਰ ਨਾ ਲਿਆ ਦਾ। ਓ ਮਾਈ ਗੋਡ, ਇਹ ਵੀ ਆਈਸਕ੍ਰੀਮ ਹੀ ਹੈ।
ਹਨਾ ਹਨਾ, ਵਧੀਆ ਨਾ, ਉੱਤੇ ਕਾਜੂ ਬਦਾਮ ਲਾ ਦੇ।
ਆ ਇਹ ਹੈਗੀ ਦੂਜੀ ਜਿਹੜੀ ਹੈਂ, ਜੇ ਨਾਲ ਲਾਉਂਦੀ ਤਾਂ ਪੰਜ ਰੁਪਈਆਂ ਵਾਲੀ ਜਿਹੜੀ ਅੰਬ ਵਾਲੀ ਆਉਂਦੀ ਉਹ ਸੀਗੀ।
ਨਹੀਂ ਨਹੀਂ, ਆ ਵਧੀਆ ਲਈ, ਇੱਥੋਂ ਐ ਆ- ਆ- ਉਹ ਡੁੱਲਦੀ ਪਈ ਹੁੰਦੀ ਹੈ ਨਾ, ਉੱਤੋਂ ਉੱਤੋਂ ਵੀ ਆਉਂਦੀ ਐਵੇਂ।
ਹੂੰ ਹੁੰਦੀ ਹੁੰਦੀ ਹੁੰਦੀ। ਹੁਣ ਮੈਂ ਤੈਨੂੰ ਬਣਾ ਕੇ ਵਿਖਾਵਾਂ।
ਮੈਂ ਦੂਜੀ ਵੀ ਬਣਾਉਣੀ ਕੋਲ।
ਪਰਫੈਕਟ ਨਹੀਂ ਬਣਾਉਂਦਾ, ਪਰ ਬਣਾ ਕੇ ਤੈਨੂੰ ਮੈਂ ਵਿਖਾ ਦਾਂਗਾ ਵੀ ਆਹ ਐ ਆ ਤੇ ਆ ਐ ਵੇ।
ਹੂੰ
ਈਯੂ ਨੇ ਐਡੀ ਚੌੜੀ ਪਾਥੀ ਜਿੱਡੀ ਆਈਸਕ੍ਰੀਮ ਕਿਹੜੀ ਹੁੰਦੀ ਹੈ?
ਯੂ ਆ ਕੀ ਏ? ਹੁੰਦੀ ਏ ਮਹਿੰਗੀ ਵਾਲੀ।
ਅੱਛਾ, ਓ ਮਾਈ ਗੋਡ, ਫਿਰ ਫਿਰ ਬਜਟ ਤੋਂ ਬਾਹਰ ਹੋ ਗਈ ਨਾ ਮਹਿੰਗੀ ਵਾਲੀ ਤਾਂ।
ਹਾਂ ਹਾਂ, ਤਾਂ ਉਹ ਘੱਟੋ ਘੱਟ ਪਤਾ ਨਹੀਂ ਇੱਕ ਸੌ ਵੀਹ ਦੀ ਕਿ ਪਤਾ ਨਹੀਂ ਕਿੰਨੇ ਦੀ ਹੋਵੇ।
ਓ ਮਾਈ ਗੋਡ, ਸ਼ਕਲ ਵੇਖੀ, ਜਦੋਂ ਨਾ ਨਾ ਨਾ, ਜਦੋਂ ਜਦੋਂ ਆਈਸਕ੍ਰੀਮ ਵਾਲੇ ਕੋਲ ਲੈ ਗਈ ਉਦੋਂ ਕਿਹੜੀ ਖਾਣੀ?
ਪਰ ਤੂੰ ਬਣਾ, ਤੂੰ ਆ ਗਿਆ, ਤੂੰ ਆ ਗਿਆ।
ਚੋਕੋਬਾਰ ਵੀਹ ਰੁਪਈਆਂ ਵਾਲੀ।
ਮੈਂ ਖਾਧੀ ਨਹੀਂ ਚੋਕੋਬਾਰ, ਪੁਰਾਣੇ ਸਾਰੇ ਵਲੋਗਾਂ 'ਚ ਵੇਖ ਲਾ।
ਹਾਂ ਕਿਆ ਉਹ ਚੱਲ ਡੱਕੇ ਵਾਲੀ ਵੀ ਤਾਂ ਵੀਹਾਂ ਦੀ ਆਉਂਦੀ, ਰਬੜੀ ਵਾਲੀ।
ਰ- ਰਬੜੀ ਵਾਲੀ ਤੀਹ ਰੁਪਈਆਂ ਦੀ ਆਉਣੀ ਏ।
ਓ ਮਾਈ ਗੋਡ, ਤੇ ਇੱਧਰ ਕੀ ਇੱਕ ਸੌ ਵੀਹ।
ਤੂੰ ਆਖਿਆ ਓਪਰਚੁਨਿਟੀ
ਚਲੋ ਗਾਇਸ, ਟਾਈਮ ਨਾ ਵੇਸਟ ਕਰਦੇ ਹੋਏ, ਓਪਰਚੁਨਿਟੀ ਇਹਨਾਂ ਦੀ ਖਤਮ ਹੁੰਦੀ ਹੈ ਤੇ ਆਪਾਂ ਇਹਨੂੰ ਲਿਆ ਕੇ ਦਿੰਦੇ ਹਾਂ ਜੋ ਜੋ ਇਹਦੇ ਆਈਟਮਾਂ ਸੈੱਟ ਸੀ। ਠੀਕ ਹੈ, ਹੈਪੀ ਹੈਂ?
ਲਿਆ ਕੇ ਦੇ, ਫਿਰ ਵੇਨੇ ਆ।
ਓਕੇ ਗਾਇਸ, ਲਓ ਜੀ ਬਾਹਰ ਆਪਾਂ ਆ ਗਏ ਆ, ਲਾਲੀ ਕਰਦੇ ਆ ਸਟਾਰਟ ਤੇ ਚੱਲਦੇ ਆ। ਕੈਮਰਾ ਸਾਫ਼ ਆ, ਸਾਫ਼ ਆ। ਚਲੋ ਜੀ, ਅੱਜ ਮੇਰੇ ਹਿਸਾਬ ਨਾਲ ਕੋਈ ਜ਼ਿਆਦਾ ਖਾਸ ਵੱਡਾ ਖਰਚਾ ਤਾਂ ਹੋਇਆ ਨਹੀਂ ਆਪਣਾ, ਪਰ ਚਲੋ let's go, लेने चलते हैं जलेबी। वो जैसे कि आपको पता ही है कि ये फीचर है इसमें, अगर आपने व्लॉगिंग करनी है तो एक हाथ से बाइक चला सकते हो, सिर्फ क्लच पकड़ना होता है। ਡੇਅਰੀ ਮਿਲਕ ਲੈਣੇ, ਉਹਨੇ ਇਹ ਤਾਂ ਲਿਖਿਆ ਨਹੀਂ ਵੀ ਕਿੰਨੇ ਵਾਲੀ ਡੇਅਰੀ ਮਿਲਕ ਦਾ ਆਪਾਂ ਖ- ਖਰਚਾ ਬਚਾਉਂਦੇ ਹੋਏ ਕਿੰਨੇ ਵਾਲੀ ਲੈ ਚੱਲੀਏ, ਤੀਹ ਵਾਲੀ ਵੀ ਦਸ ਵਾਲੀ, ਦਸ ਵਾਲੀ ਲੈ ਜਾਓ। ਚਲੋ ਗਾਇਸ, let's go, ਪੈਸੇ ਬਚਾਓ। ਗਾਇਸ चलते हैं नेक्स्ट लोकेशन पे। ਜੀ ਫੇਸ ਵਾਸ਼ ਆਪਾਂ ਛੋਟਿਆਂ ਦਾ ਪਿਕ ਕਰ ਲਿਆ ਹੈ, ਬਹੁਤ ਚਲਾਕ ਹੈ ਬ్రో। ਗਾਇਸ ਹੁਣ ਆਪਣੇ ਇੱਧਰ ਹੁੰਦੀ ਪਈ ਜਲੇਬੀ, ਆਹ ਚੈੱਕ ਕਰੋ, ਉਹ ਜਲੇਬੀ ਇੱਕ ਉਹ ਜਲੇਬੀ ਹੁੰਦੀ, ਇੱਕ ਆਹ ਜਲੇਬੀ ਚੈੱਕ ਕਰੋ, ਇਹਨੂੰ ਕਹਿੰਦੇ ਇਮਰਤੀ। ਵਾਹਵਾ ਮੋਟੀ ਹੈ ਇਹ, ਗੋਲ ਗੋਲ ਜੀ। ਕਚੋਰੀ, ਪਕੌੜਾ, ਤੁਹਾਡਾ ਵੀ ਕੋਈ ਜੀ ਕਰਦਾ ਖਾਣ ਨੂੰ ਤਾਂ ਖਾ ਲਓ। ਆਪਣੀ ਤਾਂ ਫਿਲਹਾਲ ਜਲੇਬੀ ਪੈਕ ਹੁੰਦੀ ਪਈ, ਸਪੈਸ਼ਲ ਕੱਢਣਗੇ ਗਰਮ ਗਰਮ ਜਲੇਬੀ ਪੈਕ। ਹੁਣ ਚੱਲਦੇ ਹਾਂ ਘਰੇ। ਲਓ ਗਾਇਸ, पहुंचे हम जलेबी लेके और बाकी सामान लेके। देख रहे हैं बहना क्या कर रही है, खुश होगी कि नहीं होगी हमें ये इनाम देते हुए देखकर। किया तो हमने धोखा ही है। मैडम जी दरवाजा खोलिए। आ गई आ गई, ਹੁਣ ਤਾਂ ਤੂੰ ਆਏਂਗੀ। लीजिए मैडम आपकी जलेबी।
ਸਾਰਾ ਕੁਝ ਇਹਦੇ ਚ ਆ ਗਿਆ।
यस, ਇੱਕ ਹੀ ਚੀਜ਼ ਲਿਆ ਕੇ ਦੇਣੀ, ਸਾਰਾ ਕੁਝ ਆ ਗਿਆ
ਕਿੰਨੀਆਂ ਮੇਰੀਆਂ ਚਾਰ ਤਿੰਨ ਚੀਜ਼ਾਂ ਸਹੀ ਸੀ।
है।
ਹਮ
पानी मैंने भी दे दिया। लो गाइस, जैसे कि आपने देखा है जलेबी हमने लिया दी, और ये इसका फेस वॉश, ये डेयरी मिल्क और ये कंपनसेशन, ये हमें पसंद आ गई थी। <laughs> ਪਸੰਦ ਨਹੀਂ ਆ ਗਈ ਦੂਸਰੀ ਚੀਜ਼ ਦਾ ਵੀ ਕੱਲ੍ਹ ਉਹ ਕਹਿੰਦੀ ਪਈ ਸੀ ਮੈਨੂੰ ਫੇਸ ਉਹ ਚਾਹੀਦੀ ਫੇਅਰ ਲਵਲੀ, ਮੈਂ ਕਿਹਾ ਚੱਲ ਠੀਕ ਹੈ।
ਲਓ ਜੀ, ਪਾਣੀ ਪੀਓ।
ਲਓ ਆਪਕਾ ਪ੍ਰੋਡਕਟ।
ਆ ਕੀ ਆ ਕੀ
ਕੀ ਪ੍ਰੋਡਕਟ ਦਿਓ, ਇਹ ਤਾਂ ਤੈਨੂੰ ਮੈਂ ਐਕਸਟਰਾ ਚੀਜ਼ ਲਿਆ ਕੇ ਦਿੱਤੀ।
ਚੀਟਿੰਗ ਕਰਤਾ ਹੈ, ਚੀਟਿੰਗ। ਪਾਣੀ ਪੀ ਜਾ ਨਹੀਂ ਨਾ।
ਵੇਖੀ ਚਲਾ ਕੇ ਮਾਰੇ। ਹਾਂ
ਆ ਕੀ ਆ, ਡੇਅਰੀ ਮਿਲਕ ਹੈ
ਆ ਕੀ ਲਿਖਿਆ
ਤਾਂ ਐਡੀ ਕੁ
ਤੇ ਤੂੰ ਲਿਖਿਆ ਸੀ ਵੀ ਸੌ ਵਾਲੀ ਲਿਆਈ।
ਤਾਂ ਨਾ ਵਹੀ ਗਲਤ ਗੱਲ ਏ। ਚਲੋ ਆ ਵੇਖਿਆ ਐਡਾ ਐਡਾ ਆਪਣਾ ਉਹ ਵੇਖੋ ਕਿੱਡਾ ਹੈ, ਐਡਾ।
ਫੇਸ ਵਾਸ਼, ਤੂੰ ਮੈਨੂੰ ਫੇਸ ਵਾਸ਼ ਕਿਹਾ ਸੀ ਪਾਉਣ ਦਾ। ਕਿੱਦਾਂ?
ਐਡਾ।
ਓਹੋ ਏਡਾ ਨਹੀਂ, ਰਹਿਣ ਦੇ।
ਓਹ ਕੀ ਵਿਖਾਵਾਂ ਜਾ ਕੇ? ਹਾਂ।
ਹਾਂ।
ਚੱਲ ਠੀਕ ਹੈ, ਧੰਨਵਾਦ।
ਧੰਨਵਾਦ। ਲਓ ਗਾਇਸ, ਦੇਖੋ ਤੁਸੀਂ, ਪਾਣੀ ਤਾਂ ਮਿਲਿਆ ਹੀ ਮਿਲਿਆ, ਨਾਲ ਇਹ ਵੀ ਮਿਲ ਗਿਆ ਬਿੱਲੂ ਏਡਾ ਕੁ। ਮੈਂ ਮੈਂ ਪਹਿਲਾਂ ਹੀ ਕਿਹਾ ਸੀ ਵੀ ਆਪਦੇ ਹਿਸਾਬ ਨਾਲ ਮੈਂ ਜਿੰਨਾ ਕੁ ਆਪਣਾ ਬਜਟ ਦੇ ਹਿਸਾਬ ਨਾਲ ਲਿਆ ਦਿੱਤਾ ਤੈਨੂੰ। ਇੱਕ ਤਾਂ ਮੈਂ ਤੈਨੂੰ ਚੀਜ਼ ਲਿਆ ਦੀ, ਇੱਥੇ ਦੇ ਮੂੰਹ ਵੇਖ ਬੈਠਾ ਤੇਰਾ। ਹਾਲੇ ਪਿਛਲਾ ਤੇਰਾ ਫੇਸ ਵਾਸ਼ ਖਤਮ ਨਹੀਂ ਹੋਇਆ, ਤੈਨੂੰ ਪਹਿਲਾਂ ਨਵਾਂ ਲਿਆਤਾ ਆ। ਮੈਂ ਪੜ੍ਹਦੀ ਕੀ ਪਈ? ਕਿੰਨੇ ਦਾ?
ਹਾਂ।
ਹਾਂ, ਕਿੰਨੇ ਦਾ ਹੈ? ਵੇਖ ਐਡਾ ਕੁ, ਵੇਖ ਕਿੱਡਾ ਕੁ। ਸਾਬਣ ਨਾਲ ਵੀ ਮੂੰਹ ਧੋ ਲੈਣਾ ਤੇ ਇਹਦੇ ਨਾਲ ਵੀ ਮੂੰਹ ਧੋ ਲੈਣਾ, ਰਹਿਣਾ ਉਹੀ ਏ। ਤੇ ਇੱਕ ਸੌ ਵੀਹ ਰੁਪਏ ਦਾ ਹੋ ਗਿਆ ਈ, ਹੋ ਗਿਆ ਈ।
ਸੌਰੀ
ਹਾਂ।
ਸੌਰੀ ਸੌਰੀ ਬਈ, ਹੱਥ ਚ ਸਲਿੱਪ ਹੋ ਗਿਆ।
ਆਹੋ।
ਇੱਕ ਸੌ ਵੀਹ ਰੁਪਈਆਂ ਦਾ।
ਹੂੰ ਜਲੇਬੀਆਂ ਦਿੱਤੀਆਂ ਲਿਆ ਕੇ, ਉਹ ਤਾਂ ਲਕੋ ਹੀ ਲਈਆਂ ਨੇ।
ਕਿੱਥੇ ਰਹੇ ਉਹ ਤਾਂ ਭੁੱਲ ਹੀ ਗਈ ਮੈਂ। ਤੂੰ ਉਹ ਹੀ ਛੋਟੀ ਜਿਹੀ ਲਿਆ ਕੇ ਦਿੱਤੀ, ਮਾਸਾ ਵੱਡੀ ਲੈ ਆਉਂਦਾ ਹੈ।
ਹਾਂ।
ਚੱਲ ਜਲੇਬੀਆਂ ਖਾ।
ਗਰਮੀ। ਮੈਂ ਤਾਂ ਪਹਿਲਾਂ ਜਲੇਬੀਆਂ ਵੀ ਦੋ ਹੀ ਪੈਕ ਕਰਾਊ ਸੀ, ਪਰ ਮੈਨੂੰ ਸ਼ਰਮ ਆ ਗਈ।
ਸ਼ੁਕਰ ਹੈ।
ਸ਼ੂਗਰ ਨਹੀਂ, ਕਿਉਂਕਿ ਦੇਖੋ ਆਪਾਂ ਕਿਹਾ ਸੀ ਜੋ ਚੀਜ਼ ਤੂੰ ਬਣਾਏਂਗੀ ਆਪਾਂ ਲਿਆ ਦਾਂਗੇ, ਠੀਕ ਹੈ। ਇਹਨੇ ਫੇਸ ਵਾਸ਼ ਬਣਾਇਆ, ਆਪਾਂ ਲਿਆ।
ਲੈ। ਇਹ ਤਾਂ ਮਜ਼ਾਕ ਹੀ ਹੈ ਜਲੇਬੀਆਂ ਦੇ ਨਾਂ ਤੇ।
ਤੇ ਤੇਰੀਆਂ ਜਲੇਬੀਆਂ ਵਿਖਾਵਾਂ?
ਹਾਂ।
ਲੈ ਵੇਖੋ ਗਾਇਸ, ਆਹ ਜਲੇਬੀਆਂ ਦੀਆਂ ਤੇ ਆਹ ਤਾਂ ਫਿਰ ਵੀ ਜਲੇਬੀ ਤਕੜੀ ਇਹਦੇ ਨਾਲੋਂ, ਵੇਖ।
ਮੈਂ ਕਾਪੀ ਦੇ ਹਿਸਾਬ ਨਾਲ ਮੈਂ ਕਿ ਗੋਲੇ ਤੇ ਗੋਲੇ ਕਿੰਨੇ ਨੇ?
ਨਹੀਂ ਤੇ ਤੇਰਾ ਪਰਫੈਕਸ਼ਨ ਨਹੀਂ ਸੀ ਨਾ ਹੈਗੀ ਤੇਰੀ ਵਾਲੀ ਜਲੇਬੀ 'ਚ, ਵੇਖ ਨਾ ਉਹ ਗਰਮ ਸੀ ਨਾ ਕੁਛ।
ਗੋਲੇ ਕਿੰਨੇ? ਗੋਲੇ ਕਿੰਨੇ?
ਵੇਖ ਵੇਖ ਗੋਲੇ ਕਿੰਨੇ ਗੋਲੇ ਦੇਖ, ਇੱਕ ਦੋ ਤਿੰਨ ਚਾਰ ਪੰਜ ਗੋਲੇ।
ਗੋਲੇ ਕਿੰਨੇ?
ਤੇ ਆ ਤੈਨੂੰ ਜੋ ਇੰਨੀਆਂ ਜਲੇਬੀਆਂ ਲੈ ਦੀਆਂ, ਮੈਂ ਤਾਂ ਪਹਿਲਾਂ ਉਹਨੂੰ ਦੋ ਪੰਜ।
ਗਾਇਸ, ਇੱਥੋਂ ਵਾਲਿਆਂ ਨੂੰ ਜਲੇਬੀਆਂ ਹੀ ਨਹੀਂ ਬਣਾਉਣੀਆਂ ਆਉਂਦੀਆਂ।
ਹਾਂ, ਇੰਨੇ ਵਾਲੇ ਰੰਗ ਨਹੀਂ ਪਾਉਂਦੇ,
ਰੰਗ ਕੀ ਜਾਨ ਨਹੀਂ ਪਾਉਂਦੇ।
ਜਾਨ ਵੀ ਨਹੀਂ ਪਾਉਂਦੇ। ਇਹ ਇਹ ਸਹੀ ਜਲੇਬੀਆਂ ਹੀ ਹੁੰਦੀਆਂ ਨੇ। ਇੱਕ ਹੋਰ ਮੈਂ ਵਿਖਾਈਆਂ ਵਿੱਚ ਉਹ ਹੁੰਦੀ ਏ ਇਮਰਤੀ, ਜਿਹੜੀ ਆਪਣੇ ਵਾਲੇ ਬੰਨੇ ਮਿਕਸ ਕਰਕੇ ਬਣਾ ਦਿੰਦੇ ਜਲੇਬੀ ਤੇ ਇਮਰਤੀ ਨੂੰ। ਵੇਖ ਵੇਖ, ਇਹਨੇ ਜਲੇਬੀਆਂ ਬਣਾਈਆਂ ਦੋ, ਤਾਂ ਮੈਂ ਦੋ ਪੈਕ ਕਰਾਉਣ ਲੱਗਾ ਸੀ, ਫਿਰ ਮੈਨੂੰ ਆ ਗਈ ਸ਼ਰਮ।
ਬਹੁਤ ਬਹੁਤ ਧੰਨਵਾਦ, ਧੰਨਵਾਦ।
ਮੈਂ ਕਿਹਾ ਲੈ ਉਹਨਾਂ ਨੂੰ ਕਹਾਂਗਾ ਦੋ ਪੈਕ ਕਰ ਦੋ, ਉਹਨਾਂ ਨੇ ਕਹਿਣਾ ਵੀਰੇ ਤੂੰ ਉਂਝ ਹੀ ਲੈ ਜਾ, ਐਵੇਂ ਕਹਿੰਦਾ ਨਹੀਂ ਕੋਈ। ਪਰ ਫਿਰ ਵੀ ਆਪਾਂ ਪਾਈਆ ਜਲੇਬੀਆਂ ਲਿਆਤੀਆਂ ਇਹਨੂੰ। ਪਾਈਆ ਜਲੇਬੀਆਂ ਵੇਖ। ਮਿੱਠਾ ਮਿੱਠਾ ਨਹੀਂ ਖਾਣਾ ਚਾਹੀਦਾ ਜਿਹੜਾ ਬੰਦਾ ਡਾਈਟਿੰਗ ਤੇ ਹੋਵੇ।
ਕੌਣ ਡਾਈਟਿੰਗ? ਕੌਣ ਡਾਈਟਿੰਗ?
ਕੋਈ ਡਾਈਟਿੰਗ ਡੂਟਿੰਗ ਨਹੀਂ ਗਾਈਜ਼। ਇਧਰ ਆ ਭਰ ਲਿਆ ਕੌਲਾ।
ਕੋਈ ਡਾਈਟਿੰਗ ਡੂਟਿੰਗ ਨਹੀਂ। ਚਾਰ ਦਿਨ ਹੈਗੇ, ਖਾਓ ਪੀਓ ਐਸ਼ ਕਰੋ।
ਚਾਰ ਦਿਨ ਗੱਲ ਸਹੀ ਏ।
ਹਾਂ,
ਚਾਰ ਆਪਣੀ ਜ਼ਿੰਦਗੀ 'ਚ ਬਹੁਤ ਜ਼ਿਆਦਾ ਮੈਟਰ ਕਰਦਾ ਹੈ।
ਕੋਈ ਗੱਲ ਨਹੀਂ।
ਜਿਵੇਂ ਜ- ਚਾਰਾਂ ਦਿਨਾਂ ਦਾ ਮੇਲਾ ਹਨਾ, ਐਵੇਂ ਐਵੇਂ ਕਈ ਕਈ ਰੀਲ, ਮੈਂ ਰੀਲ ਸੁਣੀ ਸੀ, ਉਹਦੇ 'ਚ ਕਈ ਗੱਲਾਂ ਦੱਸਦਾ, ਜਿਵੇਂ ਚਾਰ ਆਪਾਂ ਕਹਿ ਦਿੰਦੇ ਹਾਂ ਨਾ, ਚਾਰ ਦਿਨ ਕੀ ਚਾਂਦਨੀ।
ਹਾਂ। ਹਾਂ, ਜਿਵੇਂ ਕੋਈ ਚੀਜ਼, ਜਿਵੇਂ ਵੀਰੇ ਨੇ ਵੀਰੇ ਨੇ ਬਾਈਕ ਲਾਲੀ ਲਿਆਂਦੀ ਸੀ, ਅਸੀਂ ਕਹਿੰਦੇ ਚਾਰ ਦਿਨ ਦਾ ਹੀ ਸ਼ੌਂਕ ਹੈ ਤੇਰਾ।
ਹਾਂ, ਜਿਵੇਂ ਆਪਾਂ ਕਹਿ ਦਿੰਦੇ ਹਾਂ ਚਾਰ ਦਿਨ ਦਾ ਚਾਅ ਏ, ਇਹ ਚਾਰ ਆਪਣੀ ਲਾਈਫ 'ਚ ਬਹੁਤ ਜ਼ਿਆਦਾ ਮੈਟਰ ਕਰਦਾ ਹੈ। ਜਿਵੇਂ ਚਾਰ ਕੁ ਦਿਨ ਸਾਡੇ ਕੋਲ ਰਿਹਾ ਹਨਾ, ਤੂੰ ਚਾਰਾਂ ਦਿਨਾਂ 'ਚ ਹੀ ਐਂ ਹਵਾ ਮਾਰਨ ਲੱਗ ਗਿਆ, ਐਵੇਂ ਐਵੇਂ ਕਰਕੇ ਕਈ ਹੈਗੀਆਂ।
ਹਾਂ,
ਮੈਂ ਰੀਲ ਆਈ ਸੀ ਪਰ ਮੈਨੂੰ ਹੁਣ ਚੇਤਾ ਭੁੱਲ ਗਿਆ। ਤਾਂ ਹੁਣ ਆਪਾਂ ਚਲੋ ਜੀ, ਮੇਰੇ ਵੱਲੋਂ ਚੈਲੰਜ ਕੰਪਲੀਟ ਡਨ।
ਚਾਰ ਚਾਰ ਚਾਰ। ਆ ਡਸਟਬਿਨ
ਮਿਲਾਂਗੇ ਆਪਾਂ next time. Okay, bye, good luck.
Happy ਵੈਸੇ।
Happy, thank you. ਚਲੋ, ਫਾਈਨਲੀ ਖਰਚਾ ਕਰਕੇ thank you ਤਾਂ ਮਿਲਿਆ। ਹੋਪ ਕਰਦੇ ਆ ਤੁਹਾਨੂੰ ਇਹ ਵਾਲਾ ਚੈਲੰਜ ਵਧੀਆ ਲੱਗਾ ਹੋਵੇਗਾ। ਵਲੌਗ ਨਹੀਂ, ਸਿਰਫ ਚੈਲੰਜ ਆਇਆ ਹੈ। ਤਾਂ okay, bye bye, tata, thank you ਵੇਖਣ ਵਾਸਤੇ। ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਜੋ ਜੋ ਹੁੰਦਾ ਕਰ ਦੋ, ਲਾ ਦੋ ਜ਼ੋਰ। ਫਿਰ ਆਪਾਂ ਐਵੇਂ ਹੀ ਤੁਹਾਡੀ ਸਪੋਰਟ ਦੇ ਨਾਲ ਹੀ ਫਿਰ ਆਪਾਂ ਵੱਡੇ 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 ਚੈਲੰਜ ਲੈ ਕੇ ਆਵਾਂ ਕਰਾਂਗੇ। ਵੱਡੇ ਵੱਡੇ ਹਾਂ, ਫਿਰ ਵੱਡੇ ਵੱਡੇ ਖਰਚੇ ਕਰਾਂ ਕਰਾਂਗੇ ਆਪਾਂ, ਟੈਨਸ਼ਨ ਨਹੀਂ ਲੈਣੀ।
ਵੀਰੇ ਦੀ ਜੇਬ ਜ਼ਿਆਦਾ ਢਿੱਲੀ ਕਰਾਇਆ ਕਰਾਂਗੇ। ਠੀਕ ਹੈ, ਖਾਣਾ ਫਿਰ ਜਲੇਬੀ।
ਖਾ ਲਾ ਹੁਣ। ਵੇ ਐਡੀ ਜਲੇਬੀ। ਚਲੋ ਗਾਇਸ, ਬਾਏ ਬਾਏ। ਗਰਮ ਗਰਮ ਮੂੰਹ ਲੜ ਗਿਆ।
ਮੂੰਹ ਸੜ ਗਿਆ। ਗਰਮੀ ਤੁਸੀਂ ਦੇਖ ਹੀ ਸਕਦੇ ਹੋ, ਪਰ ਸਵਾਦ ਹੈ ਵੈਸੇ। ਹੋਰ ਗੱਲਾਂ ਦੀ ਗੱਲਾਂ, ਪੂਰੀ ਕਰੰਚੀਨੈਸ ਹੈ, ਮਸਤ ਹੈ।
ਹੂੰ ਹੂੰ ਸੁਣਾ ਕਰੰਚੀਨੈਸ। ਹਾਂ ਜੀ, ਮਸਤ। ਬਾਹਰ ਕਦੀ ਧੁੱਪ ਨਿਕਲ ਜਾਂਦੀ, ਕਦੀ ਬੱਦਲ ਹੋ ਜਾਂਦੇ, ਕਦੀ ਧੁੱਪ ਨਿਕਲ, ਬੱਦਲ ਹੋ ਜਾਂਦੇ।